Punjab da weather channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਇਕੱਤੀ ਮਾਰਚ ਦੇ ਮੌਸਮ ਦੇ ਬਾਰੇ। ਮਾਰਚ ਮਹੀਨੇ ਦੇ ਆਖਰੀ ਦਿਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਗੱਲਬਾਤ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਦਾ ਮੌਸਮ ਆਪਾਂ ਨੂੰ ਪੂਰਾ ਹੀ ਸਾਫ਼ ਦੇਖਣ ਨੂੰ ਮਿਲ ਰਿਹਾ। ਵਧੀਆ ਧੁੱਪ ਪੰਜਾਬ ਦੇ ਵਿੱਚ ਲੱਗੇਗੀ ਅੱਜ, ਤੇਜ਼ ਧੁੱਪ ਜਿਹੜੀ ਆ ਪੰਜਾਬ ਦੇ ਵਿੱਚ ਬਣੀ ਰਹੇਗੀ। ਫਿਲਹਾਲ ਟੈਂਪਰੇਚਰ ਘੱਟ ਰਹੇਗਾ, ਦੁਪਹਿਰ ਤੱਕ ਜਾਂਦੇ ਹੋਏ ਟੈਂਪਰੇਚਰ ਜਿਹੜਾ ਵਧਣ ਲੱਗ ਜਾਵੇਗਾ। ਹਵਾਵਾਂ ਵੀ ਪੰਜਾਬ ਦੇ ਵਿੱਚ ਆਪਾਂ ਨੂੰ ਦੁਪਹਿਰ ਵੇਲੇ ਜਿਹੜੀਆਂ ਨੇ ਗਤੀਮਾਨ ਦੇਖਣ ਨੂੰ ਮਿਲਣਗੀਆਂ, ਲਗਭਗ ਅਠਾਰਾਂ ਦੀ ਸਪੀਡ ਤੱਕ ਹਵਾਵਾਂ ਜਿਹੜੀਆਂ ਨੇ ਚੱਲ ਜਾਣਗੀਆਂ। ਅਤੇ ਗੱਲ ਕਰੀਏ ਟੈਂਪਰੇਚਰ ਕਿੰਨਾ ਰਹੇਗਾ, ਅੱਜ ਟੈਂਪਰੇਚਰ ਜਿਹੜਾ ਤੇਤੀ ਡਿਗਰੀ ਰਹੇਗਾ ਪੰਜਾਬ ਦੇ ਵਿੱਚ ਅਤੇ ਰਾਤ ਦਾ ਟੈਂਪਰੇਚਰ ਜਿਹੜਾ ਸੋਲਾਂ ਡਿਗਰੀ ਤੱਕ ਬਣਿਆ ਰਹੇਗਾ। ਪੰਜਾਬ ਦੇ ਵਿੱਚ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਟੈਂਪਰੇਚਰ ਇੱਕੋ ਲਖਤ ਵੱਧ ਰਿਹਾ, ਲਗਭਗ ਨੌ ਮਾਰਚ ਤੱਕ ਟੈਂਪਰੇਚਰ ਜਿਹੜਾ ਚਾਲੀ ਡਿਗਰੀ ਤੱਕ ਜਾ ਰਿਹਾ ਹੈ। ਅਤੇ ਮੌਸਮ ਆਪਾਂ ਨੂੰ ਫਿਲਹਾਲ ਪੂਰਾ ਸਾਫ਼ ਦੇਖਣ ਨੂੰ ਮਿਲ ਰਿਹਾ। ਅੱਠ ਅਪ੍ਰੈਲ ਨੂੰ ਹਲਕੀ ਫੁਲਕੀ ਬੱਦਲਵਾਈ ਦੀ ਸੰਭਾਵਨਾ ਜਿਹੜੀ ਆ ਪੰਜਾਬ ਦੇ ਵਿੱਚ ਬਣੀ ਹੋਈ ਹੈ। ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਆ। ਬਾਕੀ ਮੌਸਮ ਪੂਰਾ ਸਾਫ਼ ਰਹਿਣ ਵਾਲਾ, ਜਿਸ ਕਾਰਨ ਤਾਪ ਤਾਪਮਾਨ ਜਿਹੜਾ ਇੱਕੋ ਲਖਤ ਪੰਜਾਬ ਦੇ ਵਿੱਚ ਵਧੇਗਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।